ਕੋਈ ਥੈਲੀ ਕੋਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੈਂ ਬਠਿੰਡੇ ਤੋਂ ਅੱਗੇ, ਸ਼ੇਰਗੜ੍ਹ ਤੋਂ ਅੱਗੇ ਪਹੁੰਚ ਚੁੱਕਿਆ ਤੇ ਟ੍ਰੇਨ ਕੁਦਰਤੀ ਖੜ੍ਹ ਗਈ ਹੈ ਤੇ ਮੈਂ ਤੁਹਾਨੂੰ ਦਿਖਾ ਰਿਹਾ ਵੀ ਝੋਨਾ ਖੜ੍ਹਾ ਹੈ ਜੀ, ਜਿਹੜਾ ਕੱਟਿਆ ਗਿਆ ਉਹਦੀ ਪਰਾਲੀ ਪਈ ਹੈ, ਕਿਤੋਂ ਨਹੀਂ ਦਿਸ ਰਿਹਾ ਕਿ ਕਿਤੇ ਅੱਗ ਲੱਗੀ ਹੋਵੇ। ਤੇ ਸੈਂਟਰ ਗਵਰਨਮੈਂਟ ਜਿਹੜੀ ਹੈ ਬਾਰ-ਬਾਰ ਪੰਜਾਬ ਦਾ ਨਾਂ ਲੈ ਰਹੀ ਹੈ ਪੋਲਿਊਸ਼ਨ ਦਾ, ਕਿ ਧੂੰਆਂ ਜਿਹੜਾ ਪਰਾਲੀ ਦਾ ਪੋਲਿਊਸ਼ਨ ਹੈ ਉਹ ਸੈਂਟਰ ਦਿੱਲੀ ਪਹੁੰਚ ਗਿਆ ਹੈ। ਇੱਕ ਯੂਪੀ ਦਾ ਭਈਆ ਆਇਆ ਹੋਇਆ ਕੇਜਰੀਵਾਲ, ਇਹਦਾ ਹੱਥ ਵੀ ਸੁਣਿਆ ਬੀਜੇਪੀ ਵੱਲ ਵੱਧ ਰਿਹਾ ਹੈ ਔਰ ਇਹਦੀਆਂ ਉਂਗਲਾਂ ਲਾਈਆਂ ਵੀ ਪੰਜਾਬ 'ਚ ਪਰਾਲੀ ਸਾੜਦੇ ਆ, ਇਹਨਾਂ ਦੇ ਪਰਚੇ ਕੱਟੋ। ਕਿਤੇ ਪਰਾਲੀ ਨਹੀਂ ਸੜੀ। ਮੈਂ ਜਲਾਲਾਬਾਦ ਤੋਂ, ਪੰਜੇਕਿਆਂ ਤੋਂ ਹੁੰਦਾ ਹੋਇਆ ਮੁਕਤਸਰ, ਕੋਟਕਪੂਰਾ, ਜੈਤੋ, ਗੋਨਿਆਣਾ ਸਾਰੇ ਦੇਖਦਾ ਆਇਆ ਤੇ ਆਹ ਮੈਂ ਤੁਹਾਨੂੰ ਦਿਖਾ ਰਿਹਾ ਹੁਣ ਬਠਿੰਡੇ ਤੋਂ ਅੱਗੇ ਆਈ ਨਾ, ਆ ਸਾਰਾ ਝੋਨਾ ਉਵੇਂ ਖੜਾ ਹੈ ਜੀ, ਕਿਤੇ ਅੱਗ ਨਹੀਂ ਲੱਗੀ। ਆਹ ਦੇਖੋ, ਤੇ ਪੁੱਛਿਆ ਜਾਵੇ ਵੀ ਅਜੇ ਝੋਨਾ ਤਾਂ ਵੱਢਣ ਵਾਲਾ ਖੜਾ ਹੈ, ਖੇਤਾਂ 'ਚ ਪਰਾਲੀ ਪਈ ਹੈ ਤੇ ਪੰਜਾਬ ਦਾ ਜਿਹੜੇ ਪਰਾਲੀ ਦਾ ਧੂੰਆਂ ਦਿੱਲੀ 'ਚ ਕਿਵੇਂ ਪਹੁੰਚ ਗਿਆ? ਇਹ ਅੰਬਾਨੀਆਂ ਅਡਵਾਨੀਆਂ ਨੂੰ ਤਾਂ ਕਹਿਣ ਤੋਂ ਰਹੇ, ਕਿਉਂ ਉਹਨਾਂ ਤੋਂ ਤਾਂ ਚਾਲੂ ਅਗਲੇ ਨੇ ਪ੍ਰਧਾਨ ਮੰਤਰੀ ਬਣਾਇਆ। ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਦੀਆਂ ਫੈਕਟਰੀਆਂ ਉਦਯੋਗ ਵੱਡੇ ਵੱਡੇ ਲੱਗੇ ਨੇ, ਜਿਨ੍ਹਾਂ ਦਾ ਧੂੰਆਂ ਰਾਜਧਾਨੀ ਨੂੰ ਘੇਰੀ ਖੜ੍ਹਾ ਹੈ, ਦਿੱਲੀ ਨੂੰ ਘੇਰੀ ਖੜ੍ਹਾ ਹੈ, ਉਹਨਾਂ ਨੂੰ ਕੁਛ ਨਹੀਂ ਕਹਿ ਸਕਦੇ। ਪੰਜਾਬ 'ਤੇ ਜ਼ੋਰ ਹੈ ਵੀ ਪੰਜਾਬ ਦੇ ਲੋਕ ਜਿਹੜੇ ਪਰਾਲੀ ਨੂੰ ਅੱਗ ਲਾ ਰਹੇ ਆ। ਮੈਨੂੰ ਨਹੀਂ ਕਿਤੇ ਦਿਸਿਆ, ਮੈਂ ਰਸਤੇ ਦੇ ਵਿੱਚ ਵੀਡੀਓ ਬਣਾਉਂਦਾ ਆ ਰਿਹਾ ਹਾਂ, ਬਹੁਤ ਵੀਡੀਓ ਬਣਾਈ ਹੈ। ਔਰ ਹੁਣ ਮੈਂ ਬਠਿੰਡੇ ਤੋਂ ਅੱਗੇ ਦੇ ਜਿਹੜੇ ਆ, ਆਹ ਦੇਖੋ ਖੇਤ ਦਿਖਾ ਰਿਹਾ ਹੈ, ਹਜੇ ਤਾਂ ਹੀ ਉਵੇਂ ਝੋਨਾ ਉਵੇਂ ਖੜ੍ਹਾ ਹੈ, ਪਰ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਹੀ ਨਹੀਂ, ਬਰਬਾਦ ਕੀਤਾ ਜਾ ਰਿਹਾ ਹੈ। ਇਹਨੂੰ ਇਹ ਨਹੀਂ ਪਤਾ ਕਿ ਪੰਜਾਬ ਜਿਹੜਾ ਪੂਰੇ ਭਾਰਤ ਨੂੰ ਸੰਭਾਲੀ ਬੈਠਾ ਹੈ। ਅੰਨ ਦਾਤਾ ਪੰਜਾਬ ਦਾ ਅੰਨ ਇੰਨਾ ਪੈਦਾ ਕਰ ਰਿਹਾ ਕਿ ਪੂਰਾ ਹਿੰਦੁਸਤਾਨ ਪਲ ਰਿਹਾ, ਬਾਹਰ ਦੇ ਮੁਲਕ ਵੀ ਪਲ ਰਹੇ। ਸੋ ਸਾਨੂੰ ਇਕੱਠੇ ਹੋ ਕੇ, ਮੈਂ ਸੰਯੁਕਤ ਮੋਰਚੇ ਨੂੰ ਵੀ ਬੇਨਤੀ ਕਰਾਂਗਾ ਕਿ ਆਪਾਂ ਇਕੱਠੇ ਹੋ ਕੇ ਜਿਹੜਾ ਇਸ ਪਰਾਲੀ ਤੇ ਜੋ ਪਰਚੇ ਕੱਟੇ ਜਾ ਰਹੇ ਆ ਨਜਾਇਜ਼, ਜਾਇਜ਼ ਵੀ ਨਹੀਂ, ਇਹਦਾ ਵਿਰੋਧ ਕਰੀਏ। ਇੱਕ ਜ਼ਿਮੀਂਦਾਰ ਖੇਤ ਦੇ ਵਿੱਚ ਜਿਹੜਾ ਚਾਹ ਬਣਾ ਰਿਹਾ ਸੀ, ਚੁੱਲ੍ਹਾ ਰੱਖਿਆ ਸੀ ਤੇ ਉਹਦਾ ਪਰਚਾ ਕੱਟਿਆ ਗਿਆ। ਕਹਿੰਦੇ ਜੀ ਸਾਡੇ ਸੈਟਲਾਈਟ ਨੇ ਦੇਖਿਆ ਵੀ ਇੱਥੇ ਅੱਗ ਲੱਗ ਗਈ। ਜਦੋਂ ਹੜ੍ਹ ਆਏ ਆ, ਝੋਨਿਆਂ ਤੇ ਦਰਿਆ ਦਾ ਰੇਤਾ ਸਤਲੁਜ ਦਾ ਚੜ੍ਹ ਗਿਆ, ਬਰਬਾਦ ਬਾਰਡਰ ਹੋ ਗਿਆ, ਉਦੋਂ ਤਾਂ ਇਹਨਾਂ ਦੇ ਸੈਟਲਾਈਟ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਸਾਡਾ ਜਿਹੜਾ ਪੰਜਾਬ ਹੈ ਡੁੱਬ ਗਿਆ ਹੈ, ਹੈਂ ਇਹਨਾਂ ਨੂੰ ਅਸੀਂ ਸਹਾਇਤਾ ਕਰੀਏ। ਮੈਂ ਬਲਾਕ ਪ੍ਰਧਾਨ ਪੂਰਨ ਚੰਦ ਬੀਕੇਯੂ ਡਕੌਂਦਾ, ਬੂਟਾ ਸਿੰਘ ਬੁਰਜਗਲ, ਇਹ ਤੁਹਾਡੇ ਕੋਲ ਇਨਫੋਰਮੇਸ਼ਨ ਭੇਜ ਰਿਹਾ। ਅੱਗੇ ਸਰਸੇ ਤੱਕ ਜਾ ਕੇ ਵੀ ਮੈਂ ਦੇਖਾਂਗਾ ਕਿ ਕਿੰਨੇ ਕੁ ਖੇਤਾਂ ਨੂੰ ਅੱਗ ਲੱਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।